ਅਸੀਂ ਵਾਲਾ ਜਿਹੜਾ ਚੋਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਜਦੋਂ ਸ਼ੁਰੂ ਕੀਤਾ ਇੱਕ ਮਾਸ ਨੂੰ ਉਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਦ ਜੀ ਤੇ ਸਦਾ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਇਹਦੇ ਵਿੱਚ ਇਸ ਧੰਦੇ ਦੇ ਵਿੱਚ ਭਾਵੇਂ ਕਿੱਡਾ ਵੱਡੇ ਤੋਂ ਵੱਡਾ ਬੰਦਾ ਸ਼ਾਮਲ ਆ ਹੱਦ ਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਹਦੇ ਤਹਿਤ ਹੀ ਮਤਲਬ ਜਿਹੜਾ ਵਿਕਰਮਜੀਤ ਮਜੀਠੀਏ ਦੇ ਖਿਲਾਫ ਜਿਹੜੀ ਇਹ ਕਾਰਵਾਈ ਹੋਈ ਹੈ ਔਰ ਤੁਸੀਂ ਇਦਾਨ ਹੋਗੇ ਮੈਂ ਤਾਂ ਖੁਦ ਇਦਾਨ ਹੋ ਗਿਆ ਮੈਂ ਤਾਂ ਮਤਲਬ ਸੋਚ ਕੇ ਉਦੋਂ ਦਾ ਸੋਚ ਹੀ ਜਾਂਦਾ ਕਿ 540 ਕਰੋੜ ਰੁਪਇਆ ਉਹਦਾ ਲੈਣ ਦੇਣ ਜਿਹੜਾ ਤੁਸੀਂ ਸਾਰਿਆਂ ਨੇ ਉਤਾ ਆਨਲਾਈਨ ਪਈ ਆ ਉਹ ਐਫ ਆਈ ਆਰ ਪੜ੍ਹੀ ਹੋਗੀ ਜਿਹੜਾ 540 ਕਰੋੜ ਦਾ ਲੈਣ ਦੇਣ ਹੋਇਆ ਉਹਨਾਂ ਟਾਈਮਾਂ ਦੇ ਵਿੱਚ ਉਹਦੇ ਵਿੱਚੋਂ ਵੀ 161 ਕਰੋੜ ਕੈਸ਼ ਹੋਇਆ ਬੈਂਕਾਂ ਦੇ ਚੈਕਸ ਵਾਲਾ ਸ਼ੀ ਗਈ ਹੈ ਸੋ ਕੱਲ ਜਿਹੜੇ ਸਾਬਕਾ ਡੀਜੀਪੀ ਮਤਲਬ ਉਹਨਾਂ ਨੇ ਤੁਹਾਨੂੰ ਦੱਸਿਆ ਜਾਂ ਸਾਰੇ ਦੁਨੀਆ ਦੇ ਲੋਕਾਂ ਨੂੰ ਦੱਸਿਆ ਕਿ ਜਿਹੜੇ ਸਬੂਤ ਅੱਜ ਸੀਗੇ ਇਹ ਸਬੂਤ ਉਸ ਸਮੇਂ ਵੀ ਸੀਗੇ ਜਦੋਂ 12 ਅਕਾਲੀ ਦਲ ਦੀ ਸਰਕਾਰ ਸੀਗੀ ਮੈਂ ਜਦੋਂ ਪੱਸੋਂ ਜਦੋਂ ਗੁਫ਼ਤਾਦੀ ਹੋਈ ਹੈ ਤੇ ਮੈਂ 베ਦੀ ਡਿਊਟੀ ਸੀਗੀ ਮੈਂ ਜਦੋਂ ਬੋਲਿਆ ਤਾਂ ਮੈਂ ਵੀ ਇਹੀ ਸਵਾਲ ਠਾਇਆ ਸੀਗਾ ਕਿ ਨਵੰਬਰ 13 ਦੇ ਵਿੱਚ ਜਦੋਂ ਜਗਦੀਸ਼ ਭੋਲਾ ਸਮਗਲਤ ਫੜਿਆ ਗਿਆ ਤਾਂ ਉਹਨੇ ਬਿਕਰਮਜੀਤ ਮੀਠੀਆ ਦਾ ਨਾਮ ਲਿਆ ਔਰ ਕੋਰਟ ਦੇ ਵਿੱਚ ਬਿਆਨ ਦਿੱਤੇ ਉਹਦੇ ਬਾਹਰ ਦੇ ਦਿੱਤੇ ਕੋਰਟ ਚ ਉਸ ਸਮੇਂ ਜੇ ਸਰਕਾਰ ਸਹੀ ਹੁੰਦੀ ਤੇ ਉਹਨਾਂ ਨੂੰ ਉਦੋਂ ਜਾਂਚ ਕਰਨੀ ਚਾਹੀਦੀ ਸੀਗੀ ਜਿਹੜੇ ਅੱਜ ਈਡੀ ਦੇ ਉਸ ਸਮੇਂ ਦੇ ਹੈੱਡ ਸੀਗੇ ਅੱਜ ਉਹ ਆ ਰਹੇ ਮੀਡੀਆ ਦੇ ਸਾਹਮਣੇ ਮਨਜ ਸਿੰਘ ਉਹਨਾਂ ਦੀ ਬਲੀ ਕਰ ਦਿੱਤੀਗੀ ਈਡੀ ਨੇ ਜਾਂਚ ਕੀਤੀ ਉਸ ਸਮੇਂ ਉਹ ਜਾਂਚ ਜਿਹੜੀ ਹੋਲਾ ਕੀ ਕਹਿ ਰਿਹਾ ਇਹ ਕਹਿੰਦਾ ਹੈ ਕਿ 6000 ਕਰੋੜ ਰੁਪਏ ਦਾ ਮਤਲਬ ਡਰਗ ਮੰਡੀ ਦਾ ਲੈਣ ਦੇਣ ਹੋਇਆ 6000 ਕਰੋੜ ਰੁਪਏ ਦਾ ਦੇਖੋ ਤੁਸੀਂ ਕਿੰਨਾ ਹੈ ਅਦੇਰੇ 540 ਕਰੋੜ ਰੁਪਈਆ ਵੀ ਵਿਜੀਲੈਂਸ ਨੇ ਜਿਹੜਾ ਚੋਕ ਕੀਤਾ। ਜੋ ਹੁਣ ਜਦੋਂ ਟਟੋਪਾਦਿਆ ਜੀ ਨੇ ਵੀ ਕਹਿਤਾ ਕੱਲ ਉਹਨਾਂ ਨੇ ਬੜਾ ਡਿਟੇਲ ਚ ਕਿਹਾ ਉਹਨਾਂ ਨੇ ਕਿਹਾ ਕਿ ਮੈਂ ਕਿਹਾ ਸੀਗਾ ਪਰ ਸਾਨੂੰ ਡੱਕ ਦਿੱਤਾ ਗਿਆ ਕਾਰਵਾਈ ਤੋਂ। ਤੇ ਹੋਰ ਅੱਜ ਉਹ ਵੀ ਆਉਣਗੇ। ਨਨ੍ਹੇ ਸਿੰਘ ਵੀ ਤੇ ਇਹ ਤਾਂ ਮਤਲਬ ਸਰ ਪੰਜਾਬ ਦੇ ਨਾਲ ਬਹੁਤ ਵੱਡਾ ਇੱਕ ਸੋਰੋ ਕੀਤਾ ਗਿਆ। ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਕੇ ਉਹਨਾਂ ਦੀਆਂ ਲਾਛਾਂ ਦਾ ਪੈਸਾ ਜਿਹੜਾ 540 ਕਰੋੜ ਜਿਹੜਾ ਉਹ ਵਟਿਆ ਗਿਆ ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਦਾ ਇਹ ਖੂਨ ਦਾ ਪੈਸਾ ਸੀਗਾ ਜਿਹੜਾ ਬਿਕਰਮਜੀਤ ਮਜੀਠੀਏ ਨੇ ਔਰ ਦੋ ਚੀਜ਼ਾਂ ਕਲੀਰ ਹੋ ਗਈਆਂ ਜਿਹੜੀਆਂ ਦੁਨੀਆ ਪਰਦੇ ਪੰਜਾਬੀਆਂ ਨੂੰ ਪਤਾ ਲੱਗ ਗਿਆ ਜਦੋਂ ਅਸੀਂ ਕਹਿੰਦੇ ਸੀ ਕਿ ਸਭ ਰਲੇਆ ਉਦੋਂ ਕਈ ਬੰਦੇ ਮੰਨਦੇ ਸੀ ਵੀ ਇਹ ਰਲੇਆ ਹੁਣ ਜਦੋਂ ਅਸੀਂ ਮਜੀਠੀਏ ਨੂੰ ਫੜਿਆ ਤੇ ਤੁਹਾਡੇ ਸਾਹਮਣੇ ਉਹੀ ਕਾਂਗਰਸੀ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਕਿ ਗੱਲ 'ਚ ਰੱਸਾ ਪਾ ਕੇ ਧੂਕੇ ਲਿਆਵੋਗੇ ਮਜੀਠੀਏ ਨੂੰ ਹੋਣੋ ਮਜੀਠੀਆ ਦੇ ਫੇਵਰ ਤੇ ਆ ਗਏ, ਬੀਜੇਪੀ ਫੇਵਰ ਤੇ ਆ ਗਈ। ਚਲੋ ਕਾਲੀਦਲ ਨੇ ਤੇ ਉਹਨਾਂ ਦਾ ਲੀਡਰ ਹੀ ਹੋਣਾ ਸੀਗਾ। ਸੋ ਇਹ ਜਿਹੜਾ ਨਪਾਕ ਗੱਠਜੋੜ ਸੀਗਾ, ਕਾਂਗਰਸ ਦਾ, ਕਾਲੀਆਂ ਦਾ, ਬੀਜੇਪੀ ਦਾ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਇੱਕ ਪਾਸੇ ਉਹ ਲੋਕ ਹੋ ਗਏ ਸਾਰੇ ਜਿਹੜੇ ਮਜੀਠੀਆ ਦੇ ਹੱਕ ਦੇ ਵਿੱਚ, ਡਰੱਗ ਦੇ ਹੱਕ ਦੇ ਵਿੱਚ ਨੇ ਇੱਕ ਉਹ ਜਿਹੜੇ ਪੰਜਾਬ ਲਈ ਲਾੜੇ ਆ। ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਉਹ ਨੇ। ਪ੍ਰਾਪਰਟੀ ਦੀ ਵੀ ਗੱਲ ਆਈ ਏ ਕਿ ਪ੍ਰਾਪਰਟੀ ਦੇ ਵੀ ਕੋਈ ਕਾਲੇ ਕੰਮ ਫੋਟੋ ਫੋਟੋ ਕਰਮਸ਼ਾਲ ਸਾਹਮਣੇ ਆਈ ਸੀ। ਸਾਰੇ ਸਮਰਥਕ ਲੁੱਕ ਜੋ ਮੱਦੀ ਕਰ ਲੈਣ ਦੀ ਸਭ ਕੁਝ ਹੱਥ ਚੀਜ਼ ਵੀ ਜਿੰਨੇ ਲੱਸ ਤੇ ਕੋਲਿਆ ਵੀ ਜਿੰਨੇ ਲੱਸ ਤੇ ਤਾਂ ਹੀ ਅਸੀਂ ਤਿਆਰੀ ਕਰਕੇ ਹੀ ਰੇਟ ਕੀਤਾ ਉਹਦਾ ਨਹੀਂ ਕੀਤਾ ਹੱਥ ਚੀਜ਼ ਦਾ ਪੂਰੀ ਤਿਆਰੀ ਕਰਕੇ ਹੱਥ ਚੀਜ਼ ਦਾ ਸਬੂਤ ਹੈ ਤਾਂ ਹੀ 7 ਦਿਨ ਦਾ ਰਮਾਨ ਮਿਲ ਗਿਆ ਕਿਉਂਕਿ ਜਦੋਂ ਜੱਜ ਨੇ ਵੇਖੇ ਸਾਡੇ ਪੇਪਰ ਬਿਆ ਪੇਪਰ ਐਨੀ ਜਿੱਦਾ ਕੱਲੀ ਕਹਿੰਦੇ ਜੀ ਉਹ ਛੁਟਾ ਵੀ ਹੋਤਾ ਕਰਦਾ ਜੀ 500 ਕਰੋੜ 540 ਕਰੋੜ ਰੁਪਈਆ ਕੋ ਛੁੱਟੀ ਗੱਲ ਹੁੰਦੀ ਇਹਦਾ ਖੇਡ ਬੜਾਈ ਯਾਰ 540 ਕਰੋੜ ਰੁਪਇਆ ਪੰਜਾਬ ਚੋਂ ਇੱਕ ਕੈਬਨਰ ਮਿਸਟਰ 2007 ਤੋਂ ਲੈ ਕੇ 17 ਤੱਕ 10 ਸਾਲਾਂ ਦੇ ਵਿੱਚ ਗਵਿਤ ਕਰ ਗਿਆ ਕਿੰਨੀ ਵੱਡੀ ਰਕਮ ਹੈ ਇਹਦਾ ਕਮਸਾਰੀ ਡਰਗਮੰਦੀ ਦੀ ਸੀਗੀ ਔਰ ਇਹ ਰਕਮ ਉਸਾਰੀ ਪੰਜਾਬ ਦੇ ਪੁੱਤਾਂ ਦੀ ਲਾਸ਼ਾਂ ਦੇ ਖੂਨ ਦੀ ਸੀਗੀ ਸੋ ਇਹਨਾਂ ਨੇ ਪੰਜਾਬ ਨਾਲ ਧੋ ਕੀਤਾ ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉਹ ਵੀ ਸਜ਼ਾ ਦੇਣ ਗਿਆ ਤੇ ਜਿਹੜੀ ਉੱਪਰਲੀ ਅਦਾਲਤ ਆਪਣੀ ਪਰਮਾਤਮਾ ਦੀ ਉਹਦੇ ਚ ਇਹਨਾਂ ਲੋਕਾਂ ਨੂੰ ਬਹੁਤ ਵੱਡੀ ਸਜ਼ਾ ਮਿਲ